ਇਸ ਸਮੇਂ ਅਸੀਂ ShambhuBorder ਤੇ ਮੌਜੂਦ ਹਾਂ, ਜਿੱਥੇ ਕਿ ਅੱਜ ਕਿਸਾਨਾਂ ਵੱਲੋਂ ਸਟੇਜ ਚੱਲ ਰਹੀ ਹੈ। ਹਾਲਾਂਕਿ ਇੱਕ ਪਾਸੇ ਚੰਡੀਗੜ੍ਹ ਦੇ ਵਿੱਚ ਦੋਨੇ ਫੋਰਮਾਂ ਦੀ ਕੇਂਦਰ ਸਰਕਾਰ ਨਾਲ ਮੀਟਿੰਗ ਜਾਰੀ ਹੈ, ਜਿਹਦੇ ਵਿੱਚ ਪੰਜਾਬ ਦੇ ਮੰਤਰੀ ਮੌਜੂਦ ਆ, ਪਰ ਵਿੱਚ ਵਿਚਾਲੇ ਕੁਝ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਪੁਲਿਸ ਦੀ ਮੂਵਮੈਂਟ, ਚਾਹੇ ਉਹ ਖਨੌਰੀ ਹੋਵੇ ਚਾਹੇ ਸ਼ੰਭੂ ਹੋਵੇ, ਦੇਖਣ ਨੂੰ ਮਿਲ ਰਹੀ ਹੈ। ਸਾਡੇ ਬਹਿਰਾਮ ਕੇ ਜੀ ਮੌਜੂਦ ਨਾਲ ਗੱਲਬਾਤ ਕਰ ਲੈਂਦੇ ਹਾਂ। ਬਹਿਰਾਮ ਕੇ ਜੀ, ਲਗਾਤਾਰ ਅਜਿਹੀਆਂ ਖਬਰਾਂ ਚਰਚਾ ਚੱਲ ਰਹੀਆਂ ਨੇ, ਕਿਸ ਤਰੀਕੇ ਦੀ ਸਥਿਤੀ ਹੈ?
ਦੇਖੋ, ਰਾਤ ਦੀਆਂ ਸਾਨੂੰ ਕਾਫੀ ਗੁਪਤ ਜਾਣਕਾਰੀਆਂ ਮਿਲ ਰਹੀਆਂ ਨੇ ਤੇ ਅੱਜ ਸਵੇਰ ਤੋਂ ਵੀ ਇਹ ਵੀ ਪਤਾ ਲੱਗਾ ਸੀ ਵੀ ਇੱਕ ਵਾਰ ਇੱਥੇ ਜਿਹੜੀ ਹੈਗੇ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਐਂਬੂਲੈਂਸ ਦੀਆਂ ਗੱਡੀਆਂ ਜਾਂ ਵਾਟਰ ਕੈਨਨ ਦੀਆਂ ਗੱਡੀਆਂ ਇੱਥੇ, ਉਹਨਾਂ ਵਿੱਚ ਪੁਲਿਸ ਵੀ ਬੈਠੀ ਹੋਈ ਸੀ, ਇੱਥੇ ਪਹੁੰਚੀਆਂ ਨੇ ਔਰ ਨਾਲ ਦੀ ਨਾਲ ਠੀਕ 20-25 ਮਿੰਟ ਬਾਅਦ ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ। ਔਰ ਇਹ ਵੀ ਪਤਾ ਲੱਗਾ ਵੀ ਸ਼ਰਬਤ ਦੀ ਜਿਹੜੀ ਛਾਉਣੀ ਬਣੀ ਹੋਈ ਹੈ ਇੱਥੇ ਪੁਲਿਸ ਦੀ, ਉੱਥੇ ਵੀ ਭਾਰੀ ਪੁਲਿਸ ਫੋਰਸ ਇਕੱਠੀ ਹੋਈ ਆ ਔਰ ਮਿਲਟਰੀ ਫੋਰਸ ਵੀ ਉੱਥੇ ਇਕੱਤਰ ਹੋਈ ਆ ਔਰ ਬਲੂਰ ਥਾਣੇ ਦੇ ਵਿੱਚ ਵੀ, ਸ਼ੰਭੂ ਵੀ। ਔਰ ਦੂਜੇ ਪਾਸੇ ਖਨੌਰੀ ਬਾਰਡਰ ਵਾਲੀ ਸਾਈਡ ਤੇ ਗੱਲ ਕਰੀਏ ਤੇ ਸੰਗਰੂਰ ਦੇ ਲੱਡੋ ਕੋਠੀ, ਜਿੱਥੇ ਪਹਿਲਾਂ ਪੁਲਿਸ ਫੋਰਸ ਜਿਹੜੀ ਇਕੱਤਰ ਹੋਈ ਸੀਗੀ ਜਦੋਂ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਸੀਗੇ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ ਇਸ ਅੰਦੋਲਨ ਦੇ ਪ੍ਰਤੀ ਕੀ ਮਨਸ਼ਾ ਹੈਗੀ ਆ, ਉਹ ਤਾਂ ਸਾਫ਼ ਹੋ ਰਹੀ ਆ, ਪਰ ਜਿਵੇਂ ਜਿਵੇਂ ਗੁਪਤ ਜਾਣਕਾਰੀ ਸਾਨੂੰ ਮਿਲਦੀ ਆ, ਅਸੀਂ ਨਾਲ ਦੀ ਨਾਲ ਆਪਣੇ ਆਗੂਆਂ ਦੇ ਨਾਲ ਸਾਂਝੀ ਕਰ ਰਹੇ ਹਾਂ, ਕਾਡਰ ਨਾਲ ਸਾਂਝੀ ਕਰ ਰਹੇ ਹੈਗੇ ਆ ਤੇ ਅਸੀਂ ਸਮਝਦੇ ਹਾਂ ਵੀ ਸਾਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਇਸ ਮੋਰਚੇ ਦੇ ਵਿੱਚ ਪਹਿਰਾ ਦੇ ਕੇ ਇਸ ਮੋਰਚੇ ਦੀ ਜਿਹੜੀ ਰਾਖੀ ਕਰਨੀ ਚਾਹੀਦੀ ਆ। ਜੇਕਰ ਕੋਈ ਵੀ ਇਸ ਤਰ੍ਹਾਂ ਗੱਲਬਾਤ ਆਵੇਗੀ ਤਾਂ ਉਹ ਸਾਂਝੀ ਮੀਟਿੰਗ ਕਰਕੇ ਦੁਬਾਰਾ ਉਹਦੇ ਉੱਪਰ ਜਿਹੜੀ ਗੱਲਬਾਤ ਰੱਖੀ ਜਾਵੇਗੀ।
ਕੀ ਲੱਗਦਾ ਕਿ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਜਾਂ ਫਿਰ ਮੋਰਚੇ ਚੱਕਣ ਦੀ ਤਿਆਰੀਆਂ ਲੱਗ ਰਹੀਆਂ?
ਦੇਖੋ, ਦੋਵੇਂ ਪੱਖ ਨੇ। ਜਿਹੜੀ ਗੁਪਤ ਜਾਣਕਾਰੀ ਆ ਉਹ ਅੰਦੋਲਨ ਪ੍ਰਤੀ ਵੀ ਹੈਗੀ ਆ, ਉਹ ਜਿਹੜੇ ਆਗੂ ਸਾਹਿਬਾਨ ਸਾਡੇ ਉੱਥੇ ਮੀਟਿੰਗ ਕਰ ਰਹੇ ਨੇ ਉਹਨਾਂ ਤੇ ਵੀ ਪ੍ਰੈਸ਼ਰ ਬਣਾਉਣ ਦੀ ਜਿਹੜੀ ਗੱਲਬਾਤ ਹੈਗੀ ਸਾਹਮਣੇ ਆਈ ਆ। ਪਰ ਜਿਹੜੇ ਆਗੂ ਸਾਹਿਬਾਨ ਅੰਦਰ ਗਏ ਨੇ ਉਹ ਯੋਧੇ, ਉਹ ਸ਼ੁਰੂ ਤੋਂ ਲੈ ਕੇ ਜੰਗ ਲੜਦੇ ਪਏ ਨੇ, ਉਹਨਾਂ ਨੂੰ ਪਤਾ ਹੈ ਵੀ ਕਿਸਾਨਾਂ ਦੀਆਂ ਦੁੱਖ ਤਕਲੀਫਾਂ ਕੀ ਹੈਗੀਆਂ ਨੇ। ਅੱਜ ਐਮਐਸਪੀ ਦਾ ਜਿਹੜਾ ਗਰੰਟੀ ਕਾਨੂੰਨ ਹੈਗਾ, ਉਹਦੇ ਉੱਪਰ ਪੂਰੀ ਚਰਚਾ ਹੋਣੀ ਆ, ਕਿਉਂਕਿ ਪਿਛਲੇ ਦਿਨੀ ਜਿਹੜੀ 22 ਦੀ ਮੀਟਿੰਗ ਹੋਈ ਸੀ, 22 ਫਰਵਰੀ ਦੀ, ਉਹਦੇ ਵਿੱਚ ਕੇਂਦਰੀ ਮੰਤਰੀਆਂ ਨੇ ਸਾਡੇ ਤੋਂ ਪ੍ਰਮਾਣ ਤੱਥ ਮੰਗੇ ਸੀਗੇ ਤੇ ਉਹ ਅਸੀਂ ਪਿਛਲੇ ਦਿਨੀ ਖਨੌਰੀ ਬਾਰਡਰ ਤੇ ਉੱਥੇ ਡੱਲੇਵਾਲ ਸਾਹਿਬ ਸੀਗੇ, ਹੋਰ ਸਾਡੇ ਆਗੂ ਸਾਹਿਬਾਨ ਕੇਐਮਐਮ ਦੇ ਸੀਗੇ, ਐਸਕੇਐਮ ਨਾਨ ਪੋਲੀਟੀਕਲ, ਸਾਰੇ ਆਗੂਆਂ ਨੇ ਇੱਥੋਂ ਦੇ ਅਧਿਕਾਰੀਆਂ ਨੂੰ ਭਾਰਤ ਸਰਕਾਰ ਨੂੰ ਭੇਜ ਦਿੱਤੇ ਹੈਗੇ।
ਪਰ ਹੁਣ ਅੱਜ ਕਿਸੇ ਪੁਲਿਸ ਅਫਸਰ ਨਾਲ ਕੋਈ ਤਾਲਮੇਲ ਹੋਇਆ? ਕੋਈ ਅਫਸਰ ਸੀਨੀਅਰ ਆਏ ਆ ਕੋਈ?
ਅਜੇ ਤੱਕ ਇੱਥੇ ਪੁਲਿਸ ਅਫਸਰ ਕੋਈ ਸਾਡੇ ਕੋਲ ਪਹੁੰਚਿਆ ਨਹੀਂ ਹੈਗਾ, ਕਿਸੇ ਨਾਲ ਕੋਈ ਸਾਡਾ ਤਾਲਮੇਲ ਨਹੀਂ ਹੋਇਆ। ਜੇਕਰ ਤਾਲਮੇਲ ਹੋਵੇਗਾ ਜਾਂ ਕੋਈ ਮੀਟਿੰਗ ਹੋਵੇਗੀ ਤਾਂ ਤੁਹਾਨੂੰ ਜ਼ਰੂਰ ਮਿਲੇਗੀ।
ਕੋਈ ਅਧਿਕਾਰੀ ਨਜ਼ਰ ਆਏ ਨੇ ਇੱਥੇ ਕਾਸੇ ਫੋਰਸ ਜਾਂ ਕਾਸੇ?
ਨਹੀਂ, ਅਜੇ ਨਹੀਂ। ਪਹਿਲਾਂ ਸਵੇਰੇ ਜ਼ਰੂਰ ਆਏ ਨੇ, ਉਸ ਤੋਂ ਪਿੱਛੇ ਨਹੀਂ ਆਏ। ਹੁਣ ਤਾਂ ਇਹ ਜਾਣਕਾਰੀ ਸਾਨੂੰ ਮਿਲ ਰਹੀ ਹੈ ਵੀ ਪਿੱਛੇ ਭਾਰੀ ਪੁਲਿਸ ਫੋਰਸ ਹੈਗੀ ਆ, ਬਹੁਤ ਸਾਰੀਆਂ ਗੱਡੀਆਂ, ਬਹੁਤ ਸਾਰੇ ਵਾਟਰ ਕੈਨਨ, ਫਾਇਰ ਬ੍ਰਿਗੇਡ ਤੇ ਬਹੁਤ ਸਾਰੀ ਜਿਹੜੀ ਹੈਗੀ ਆ ਬੱਸਾਂ ਵਿੱਚ ਪੁਲਿਸ ਫੋਰਸ ਜਿਹੜੀ ਆ ਉੱਥੇ ਪਹੁੰਚ ਰਹੀ। ਬਿਲਕੁਲ ਡਟੇ ਹੋਏ ਆ ਅਸੀਂ ਤਾਂ ਇਸ ਮੋਰਚੇ ਨੂੰ ਉਨਾ ਚਿਰ ਨਿਰੰਤਰ ਜਾਰੀ ਰੱਖਾਂਗੇ ਜਿੰਨਾ ਚਿਰ ਕੇਂਦਰ ਸਰਕਾਰ 12 ਮੰਗਾਂ ਨੂੰ ਪੂਰੀਆਂ ਨਹੀਂ ਕਰਦੀ।
ਸੋ ਬਿਲਕੁਲ ਇੱਥੇ ਬਹਿਰਾਮ ਕੇ ਜੀ ਉਹਨਾਂ ਦੇ ਸਾਥੀ ਡਟੇ ਹੋਏ ਨੇ ਤੇ ਜਿਨ੍ਹਾਂ ਦਾ ਕਹਿਣਾ ਕਿ ਡਟੇ ਰਵਾਂਗੇ। ਹਾਲਾਂਕਿ ਪੁਲਿਸ ਫੋਰਸ ਸਵੇਰ ਤੱਕ ਨਜ਼ਰ ਆਈ ਹੈ, ਪਰ ਹਜੇ ਤੱਕ ਇੱਥੇ ਕੋਈ ਹਲਚਲ ਨਹੀਂ।